ਪਿੰਡ ਤਾਜਪੁਰ ਤੋਂ ਸਰਪੰਚ ਸਾਹਿਬ ਜੋਗਿੰਦਰ ਜੀ, ਉਹ ਵੀ ਆ ਕੇ ਧੰਨਵਾਦ ਕਰਨ ਅਤੇ ਪਿੰਡ ਦੀ ਜਿੰਨੇ ਵੀ ਸਾਡੇ ਸਾਥੀ ਆਏ ਆ, ਸਾਰਿਆਂ ਨੂੰ ਐਡਰੈਸ ਕਰਨ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਬਲਵਿੰਦਰ ਕੁਮਾਰ ਜੀ ਸਾਡੇ ਵਿੱਚ ਆਏ ਆ, ਬਹੁਤ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਆ। ਅਸੀਂ ਬਹੁਤ ਇਹਨਾਂ ਦੇ ਧੰਨਵਾਦੀ ਹਾਂ, ਬਹੁਤ ਧੰਨਵਾਦੀ ਹਾਂ। ਕਿਉਂਕਿ ਸਾਥੀਓ, ਸਾਨੂੰ ਤਕਰੀਬਨ ਮੇਰਾ ਖਿਆਲ ਆ ਵੀ 15 ਦਿਨ ਹੋ ਗਏ ਆ ਬਲਵਿੰਦਰ ਕੁਮਾਰ ਜੀ ਨੂੰ ਡੇਲੀ ਮਤਲਬ ਇਹਨਾਂ ਦੇ ਕੋਲ ਅਸੀਂ ਇਹ ਰਿਕੁਐਸਟ ਕਰਦੇ ਸੀ ਕਿ ਸਾਡੇ ਪਿੰਡ ਇੱਕ ਵਾਰੀ ਜ਼ਰੂਰ ਆਓ, ਪਰ ਇਹ ਕਹਿੰਦੇ ਸੀ ਵੀ ਤੁਹਾਡੇ ਪਿੰਡ ਤਾਂ ਬਹੁਤ ਅਸੀਂ ਆਉਂਦੇ ਰਹੀਦਾ ਆ, ਪਰ ਸਾਨੂੰ ਹੋਰ ਮਤਲਬ ਬਾਕੀ ਪਿੰਡਾਂ ਦੇ ਵਿੱਚ ਕੱਢ ਲੈਣ ਦਿਓ ਚੱਕਰ। ਬਾਕੀ ਇੱਦਾਂ ਬਹੁਤ ਮਿਹਨਤ ਕੀਤੀ ਆ ਇਹਨਾਂ ਨੇ, ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਬਾਕੀ ਇੱਕ ਮੈਂ ਬੀਬੀਆਂ ਨੂੰ ਬੇਨਤੀ ਕਰਨੀ ਆ ਵੀ ਤੁਸੀਂ ਵੀ ਥੋੜ੍ਹੀ ਜਿਹੀ ਮਿਹਨਤ ਕਰੋ, ਆ ਇੱਕ ਦਿਨ ਰਹਿੰਦਾ ਆਪਣਾ ਹੋਰ ਕੱਲ੍ਹ ਦਾ। ਅਸੀਂ ਪਰਸੋਂ ਦੀ 28 ਤਰੀਕ ਦੀ ਗੱਲ ਆ, ਮੇਰਾ ਖਿਆਲ ਰਾਤ ਨੂੰ 2 ਵਜੇ ਆਏ ਆ ਅਸੀਂ, ਜਿਹਦੇ ਵਿੱਚ ਬੀਬੀ ਇੱਥੇ ਸਰੋਜ ਵੀ ਬੈਠੀ ਆ ਲਾਂਬੜੀ ਤੋਂ, ਉਹਨਾਂ ਨੇ ਵੀ ਸਾਡੇ ਨਾਲ ਹੀ 2 ਵਜੇ ਤੱਕ ਰਹੇ ਆ। ਔਰ ਉਹਨਾਂ ਨੂੰ ਅਸੀਂ ਇੱਕ ਦੋ ਵਾਰੀ ਇਹ ਕਿਹਾ ਵੀ ਮਤਲਬ ਵੀ ਤੁਸੀਂ ਚੱਲ ਜਾਓ, ਮਤਲਬ ਜਾਣੀ ਤੇ ਉਹ ਕਹਿੰਦੇ ਨਹੀਂ, ਜਿੰਨੀ ਦੇਰ ਤੁਸੀਂ ਇੱਥੇ ਆ ਉਨੀ ਦੇਰ ਅਸੀਂ ਵੀ ਨਹੀਂ ਇੱਥੇ ਰਹਿਣਾ ਆ। ਤੇ 2 ਵਜੇ ਅਸੀਂ ਆਏ ਆ, ਮਤਲਬ 2 ਵਜੇ ਤੱਕ ਦੇਖ ਲਓ ਲੋਕ ਜਿਹੜੇ ਆ ਹਾਰ ਲੈ ਕੇ ਔਰ ਇੰਤਜ਼ਾਰ ਕਰਦੇ ਸੀਗੇ ਮਤਲਬ ਜਾਣੀ ਆ ਸਾਡੇ ਆਉਣ ਵਾਲੇ ਐਮਪੀ ਸਾਹਿਬ ਦਾ। ਤਾਂ ਇਸ ਕਰਕੇ ਚਲੋ ਮੈਂ ਪਿੰਡ ਵਾਸੀਆਂ ਦਾ ਵੀ ਅਤੇ ਭਗਵਾਨਪੁਰ, ਤਾਜਪੁਰ ਔਰ ਬਾਕੀ ਜਿੰਨੇ ਵੀ ਸਾਡੇ ਸਾਥੀ ਇੱਥੇ ਆਏ ਆ, ਇਹਨਾਂ ਦੇ ਬਹੁਤ ਬਹੁਤ ਅਸੀਂ ਧੰਨਵਾਦ ਆ, ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ ਸਾਡੇ ਬਲਵਿੰਦਰ ਕੁਮਾਰ ਜੀ ਦੇ ਵਿਚਾਰ ਸੁਣਨ ਵਾਸਤੇ। ਇਹਨਾਂ ਦੇ ਅਸੀਂ ਬਾਰ-ਬਾਰ ਅਸੀਂ ਧੰਨਵਾਦੀ ਹਾਂ। ਔਰ ਇਹ ਇੱਕ ਰਿਕੁਐਸਟ ਕਰਦਾ ਵੀ 1 ਤਰੀਕ ਨੂੰ ਸਾਰਿਆਂ ਨੇ, ਹਰ ਬੰਦੇ ਨੇ ਆਪਣੀ ਮਤਲਬ ਵੋਟ ਜਿਹੜੀ ਆ ਸਭ ਤੋਂ ਪਹਿਲਾਂ ਭੁਗਤਾਉਣ ਦੀ।